ਅਸਲਾਮ ਅਲੈਕੁਮ ਦੋਸਤੋ, ਸਵਾਗਤ ਹੈ ਆਪ ਸਭ ਦਾ ਇੱਕ ਵਾਰ ਫਿਰ ਤੋਂ ਪੀਰਾਂ ਫਕੀਰਾਂ ਦੀ ਨਗਰੀ ਚੈਨਲ ਵਿੱਚ। ਸਾਡੇ ਚੈਨਲ ਨਾਲ ਜੁੜੀਆਂ ਹੋਈਆਂ ਸਾਰੀਆਂ ਸੰਗਤਾਂ ਨੂੰ Jai Peera di. ਦੋਸਤੋ, ਅੱਜ ਮੈਂ ਆਪ ਸਭ ਲਈ ਇੱਕ ਬਹੁਤ ਹੀ ਪਾਵਰਫੁਲ ਅਮਲ ਲੈ ਕੇ ਹਾਜ਼ਰ ਹੋਇਆ ਹਾਂ। ਸੇਤੀ ਸਰੋਂ ਅਤੇ ਅਜਵਾਇਨ ਦਾ ਇਹ ਅਮਲ ਹੈ। ਇਸ ਅਮਲ ਦਾ ਕੀ ਫਾਇਦਾ ਹੋਵੇਗਾ? ਦੋਸਤੋ, ਇਸ ਅਮਲ ਨੂੰ ਕਰਨ ਦੇ ਨਾਲ ਸਾਡੇ ਘਰ ਦੇ ਵਿੱਚੋਂ ਬਿਮਾਰੀਆਂ, ਬੁਰੀਆਂ ਸ਼ਕਤੀਆਂ ਨੱਠ ਜਾਣਗੀਆਂ, ਪੈਸੇ ਦੀ ਤੰਗੀ ਖਤਮ ਹੋਵੇਗੀ, ਦੁੱਖਾਂ ਕਲੇਸ਼ਾਂ ਦਾ ਨਾਸ਼ ਹੋਵੇਗਾ ਇਸ ਅਮਲ ਨੂੰ ਕਰਨ ਦੇ ਨਾਲ ਅਤੇ ਘਰ ਦੇ ਵਿੱਚ ਰੌਣਕਾਂ, ਖੁਸ਼ਹਾਲੀ, ਬਰਕਤਾਂ, ਫੈਜ਼ ਵਾਪਸ ਆਉਣਗੇ, ਪੀਰਾਂ ਦੀ ਰਹਿਮਤ ਹੋਵੇਗੀ, ਕਿਰਪਾ ਹੋਵੇਗੀ। ਦੋਸਤੋ, ਇਹ ਜੋ ਅਮਲ ਨੇ, ਇਹ ਜੋ ਉਪਾਅ ਹੁੰਦੇ ਨੇ, ਢਾਲੇ ਹੁੰਦੇ ਨੇ, ਇਹ ਅੱਜ ਤੋਂ ਨਹੀਂ ਬਲਕਿ ਸਦੀਆਂ ਤੋਂ ਚੱਲਦੇ ਆ ਰਹੇ ਨੇ। ਆਪਣੇ ਪੁਰਾਣੇ ਬਜ਼ੁਰਗਾਂ ਨੂੰ ਇਹਨਾਂ ਦੇ ਬਾਰੇ ਕਾਫੀ ਸਮਝ ਹੁੰਦੀ ਸੀ, ਤਾਂ ਹੀ ਤਾਂ ਉਹ ਇੰਨੇ ਖੁਸ਼ਹਾਲ ਰਹਿੰਦੇ ਸੀ। ਉਹਨਾਂ ਨੂੰ ਇਹਨਾਂ ਗੱਲਾਂ ਦਾ ਭੇਦ ਸੀ, ਪਤਾ ਲੱਗ ਜਾਂਦਾ ਸੀ ਕਿ ਹੁਣ ਇਹ ਸਮੱਸਿਆ ਘਰ ਦੇ ਵਿੱਚ ਆ ਰਹੀ ਆ ਤਾਂ ਇਸ ਨੂੰ ਦੂਰ ਕਰਨ ਲਈ ਸਾਨੂੰ ਕਿਹੜਾ ਕੰਮ ਕਰਨਾ ਚਾਹੀਦਾ, ਕਿਹੜਾ ਉਪਾਅ ਕਰਨਾ ਚਾਹੀਦਾ ਆ। ਉਹਨਾਂ ਨੂੰ ਇਹਨਾਂ ਦੇਸੀ ਨੁਕਤਿਆਂ ਦੇ ਬਾਰੇ ਪਤਾ ਹੁੰਦਾ ਸੀ, ਇਸ ਲਈ ਘਰ ਦੇ ਵਿੱਚੋਂ ਕਿਸੇ ਵੀ ਚੀਜ਼ ਦੀ ਤੰਗੀ ਨਹੀਂ ਰਹਿੰਦੀ ਸੀ, ਨਾ ਹੀ ਘਰ ਦੇ ਵਿੱਚ ਕੋਈ ਬੁਰੀ ਸ਼ਕਤੀ ਦਾ ਵਾਸ ਹੁੰਦਾ ਸੀ, ਨਾ ਹੀ ਘਰ ਦੇ ਵਿੱਚ ਕਲੇਸ਼, ਲੜਾਈ ਝਗੜੇ ਰਹਿੰਦੇ ਸੀ। ਪਰ ਅੱਜ ਦੇ ਲੋਕ ਪੜ੍ਹੇ ਲਿਖੇ ਜ਼ਿਆਦਾ ਹੋ ਗਏ ਨੇ ਅਤੇ ਉਹ ਇਹਨਾਂ ਦੇਸੀ ਨੁਕਤਿਆਂ ਨੂੰ, ਇਹਨਾਂ ਗੱਲਾਂ ਨੂੰ ਨਹੀਂ ਮੰਨਦੇ। ਪਰ ਜੇਕਰ ਆਪਾਂ ਵਿਸ਼ਵਾਸ ਰੱਖ ਕੇ ਇਹਨਾਂ ਗੱਲਾਂ ਨੂੰ ਇੱਕ ਵਾਰ ਮੰਨ ਕੇ ਦੇਖ ਲਈਏ, ਇਹਨਾਂ ਉਪਾਅ ਨੂੰ ਕਰਕੇ ਦੇਖ ਲਈਏ, ਤਾਂ ਇਸ ਦਾ ਨਤੀਜਾ ਆਪਣੇ ਸਾਹਮਣੇ ਆਪਣੇ ਆਪ ਹੀ ਆ ਜਾਵੇਗਾ। ਦੋਸਤੋ, ਪਰ ਅੱਜ ਅਸੀਂ ਤੁਹਾਨੂੰ ਸੇਤੀ ਸਰੋਂ ਤੇ ਅਜਵਾਇਣ ਦਾ ਇੱਕ ਅਜਿਹਾ ਅਮਲ ਦੱਸਾਂਗੇ ਜਿਸ ਦੇ ਨਾਲ ਤੁਹਾਡੇ ਘਰ ਦੇ ਵਿੱਚ ਬਰਕਤ ਆਵੇਗੀ। ਤੁਹਾਡੇ 'ਤੇ ਜੇਕਰ ਕੋਈ ਕਿਸੇ ਨੇ ਕਾਲਾ ਜਾਦੂ, ਕਾਲਾ ਇਲਮ ਕੀਤਾ ਹੋਵੇਗਾ, ਉਸ ਦੀ ਸ਼ਕਤੀ ਤੁਹਾਡੇ ਘਰ ਵਿੱਚ ਤੁਹਾਡੇ ਘਰ ਪਰਿਵਾਰ ਦੇ ਮੈਂਬਰਾਂ ਤੋਂ ਹਟ ਜਾਵੇਗੀ। ਕੋਈ ਬੁਰਾ ਸਾਇਆ ਹੋਵੇਗਾ, ਉਹ ਵੀ ਤੁਹਾਡੇ ਘਰ ਦੇ ਵਿੱਚ ਚਲਿਆ ਜਾਵੇਗਾ ਅਤੇ ਪੀਰਾਂ ਦੀ ਕਿਰਪਾ ਹੋਣੀ ਸ਼ੁਰੂ ਹੋ ਜਾਵੇਗੀ। ਦੋਸਤੋ, ਕਈ ਵਾਰ ਆਪਾਂ ਮਿਹਨਤ ਦੇ ਨਾਲ ਕਮਾਈ ਕਰਦੇ ਹਾਂ, ਦਸਾਂ ਨਹੁੰਆਂ ਦੀ ਕਿਰਤ ਕਰਦੇ ਹਾਂ, ਪਰ ਕਈ ਅਜਿਹੇ ਲੋਕ ਆਪਣੇ ਆਸ-ਪਾਸ ਹੀ ਹੁੰਦੇ ਨੇ ਜਿਹੜੇ ਸਾਡੀ ਇਸ ਤਰੱਕੀ ਨੂੰ ਦੇਖ ਕੇ ਜਲਦੇ ਰਹਿੰਦੇ ਨੇ, ਜਿਨ੍ਹਾਂ ਦੀਆਂ ਮਾੜੀਆਂ ਨਜ਼ਰਾਂ ਲੱਗ ਜਾਂਦੀਆਂ ਆ ਜਾਂ ਫਿਰ ਕੁਝ ਕਰ ਦਿੰਦੇ ਨੇ। ਅੱਜ ਦੇ ਦੌਰ ਵਿੱਚ ਕਿਸੇ ਨੂੰ ਆਪਣੀ ਖੁਸ਼ੀ ਨਾਲ ਇੰਨਾ ਮਤਲਬ ਨਹੀਂ ਹੁੰਦਾ ਜਿੰਨਾ ਦੂਜਿਆਂ ਦੀ ਖੁਸ਼ੀ ਨੂੰ ਦੇਖ ਕੇ ਸਾੜਾ ਕਰਦੇ ਨੇ ਲੋਕ। ਇਸ ਲਈ ਇਹਨਾਂ ਲੋਕਾਂ ਤੋਂ ਬਚਣਾ ਬੇਹੱਦ ਹੀ ਜ਼ਰੂਰੀ ਹੈ। ਕਈ ਲੋਕਾਂ ਦੀਆਂ ਨਜ਼ਰਾਂ ਬਹੁਤ ਮਾੜੀਆਂ ਹੁੰਦੀਆਂ ਨੇ, ਬਹੁਤ ਬੁਰੀਆਂ ਹੁੰਦੀਆਂ ਨੇ, ਜਿਹੜੀਆਂ ਕਿ ਘਰਾਂ ਨੂੰ ਬਰਬਾਦ ਕਰਕੇ ਰੱਖ ਦਿੰਦੀਆਂ ਆ, ਤਬਾਹ ਕਰਕੇ ਰੱਖ ਦਿੰਦੀਆਂ ਆ। ਦੋਸਤੋ, ਇਸ ਅਮਲ ਨੂੰ ਕਰਨ ਲਈ ਤੁਸੀਂ ਐਤਵਾਰ ਦੇ ਦਿਨ ਇਹ ਅਮਲ ਕਰਨਾ ਆ ਅਤੇ ਤੁਸੀਂ ਗੋਹੇ ਦੀ ਪਾਥੀ ਦੀ ਇੱਕ ਅੱਗ ਤਿਆਰ ਕਰਨੀ ਆ। ਉਸ ਅੱਗ 'ਤੇ ਥੋੜ੍ਹੀ ਜਿਹੀ ਸੇਤੀ ਸਰੋਂ ਪਾ ਲੈਣੀ ਆ ਅਤੇ ਥੋੜ੍ਹਾ ਜਿਹਾ ਲੋਬਾਣ ਪਾ ਲੈਣਾ ਆ। ਇਹ ਦੋਨੋਂ ਚੀਜ਼ਾਂ ਪਾ ਕੇ ਜਦੋਂ ਉਹ ਧੁਖਣ ਲੱਗ ਜਾਣ, ਧੂੰਆਂ ਹੋ ਜਾਵੇ, ਤਾਂ ਇਸ ਧੂਣੀ ਨੂੰ ਆਪਣੇ ਘਰ ਦੇ ਸਾਰੇ ਕਮਰਿਆਂ ਵਿੱਚ, ਜਿੰਨੇ ਵੀ ਤੁਹਾਡੇ ਘਰ ਦੇ ਵਿੱਚ ਕਮਰੇ ਨੇ, ਅਤੇ ਰਸੋਈ ਦੇ ਵਿੱਚ ਘੁਮਾ ਕੇ, ਆਪਣੇ ਮੇਨ ਗੇਟ 'ਤੇ ਘੁਮਾ ਕੇ ਰੱਖ ਦੇਣਾ ਆ ਅਤੇ ਆਪਣੇ ਪੀਰੋ ਮੁਰਸ਼ਿਦ ਦਾ ਨਾਮ ਲੈਂਦੇ ਹੋਏ ਤੁਸੀਂ ਇਹ ਸਾਰੀ ਧੂਣੀ ਆਪਣੇ ਘਰ ਦੇ ਵਿੱਚ ਘੁਮਾਉਣੀ ਆ। ਦੋਸਤੋ, ਇਸ ਧੂਣੀ ਦੇ ਨਾਲ ਤੁਹਾਡੇ ਘਰ ਦੇ ਵਿੱਚੋਂ ਕੋਈ ਵੀ ਕਾਲਾ ਜਾਦੂ ਹੋਵੇਗਾ, ਕੋਈ ਵੀ ਬੁਰੀ ਸ਼ਕਤੀ ਹੋਵੇਗੀ, ਬਾਹਰ ਜਾਵੇਗੀ, ਕੋਈ ਨਜ਼ਰ ਲੱਗੀ ਹੋਵੇਗੀ, ਨਜ਼ਰ ਉਤਰ ਜਾਵੇਗੀ। ਜਿੰਨੀਆਂ ਵੀ ਦੁੱਖ ਤਕਲੀਫਾਂ, ਬੁਰੀਆਂ ਸ਼ਕਤੀਆਂ ਤੁਹਾਡੇ ਘਰ ਦੇ ਅੰਦਰ ਹੋਣਗੀਆਂ, ਤੁਹਾਡੇ ਘਰ ਦੇ ਵਿੱਚੋਂ ਚਲੀਆਂ ਜਾਣਗੀਆਂ। ਦੋਸਤੋ, ਜੇਕਰ ਇਹ ਬੁਰੀਆਂ ਸ਼ਕਤੀਆਂ ਤੁਹਾਡੇ ਘਰ ਦੇ ਵਿੱਚੋਂ ਜਾਣਗੀਆਂ, ਤਦ ਹੀ ਤੁਹਾਡੇ ਘਰ ਦੇ ਵਿੱਚ ਪੀਰਾਂ ਦਾ ਵਾਸ ਹੋਵੇਗਾ, ਤਦ ਹੀ ਤੁਹਾਡੇ ਘਰ ਦੇ ਵਿੱਚ ਚੰਗੀਆਂ ਸ਼ਕਤੀਆਂ ਦਾ ਵਾਸ ਹੋਵੇਗਾ ਅਤੇ ਤਦ ਹੀ ਤੁਹਾਡੇ ਘਰ ਦੇ ਵਿੱਚ ਖੁਸ਼ਹਾਲੀ ਆਵੇਗੀ, ਪੈਸੇ ਦੀ ਬਰਕਤ ਆਵੇਗੀ, ਪੈਸਾ ਆਵੇਗਾ। ਕਿਉਂਕਿ ਇਹ ਜੋ ਬੁਰੀਆਂ ਚੀਜ਼ਾਂ ਹੁੰਦੀਆਂ ਆ, ਇਹ ਚੰਗੀਆਂ ਚੀਜ਼ਾਂ ਨੂੰ ਘਰ ਦੇ ਵਿੱਚ ਨਹੀਂ ਆਉਣ ਦਿੰਦੀਆਂ, ਪ੍ਰਵੇਸ਼ ਨਹੀਂ ਕਰਨ ਦਿੰਦੀਆਂ। ਇਸ ਲਈ ਪਹਿਲਾਂ ਇਹਨਾਂ ਬੁਰੀਆਂ ਸ਼ਕਤੀਆਂ ਦਾ ਖਾਤਮਾ ਕਰਨਾ, ਬੁਰੀਆਂ ਸ਼ਕਤੀਆਂ ਨੂੰ ਘਰੋਂ ਬਾਹਰ ਕੱਢਣਾ ਜ਼ਰੂਰੀ ਹੈ। ਤਦ ਹੀ ਚੰਗੀਆਂ ਚੀਜ਼ਾਂ ਆਪਣੇ ਘਰ ਆਉਣਗੀਆਂ ਅਤੇ ਆਪਣੇ ਘਰ ਦੇ ਵਿੱਚ ਖੁਸ਼ਹਾਲੀ ਲੈ ਕੇ ਆਉਣਗੀਆਂ। ਦੋਸਤੋ, ਦੂਸਰਾ ਜੋ ਉਪਾਅ ਹੈ ਉਹ ਇਹ ਹੈ ਕਿ ਕਈ ਵਾਰ ਇੱਦਾਂ ਹੁੰਦੀ ਆ, ਆਪਣੇ ਘਰ ਦੇ ਵਿੱਚੋਂ ਭੈ ਆਉਣ ਲੱਗ ਜਾਂਦਾ ਆ, ਘਰ ਦੇ ਕਮਰਿਆਂ ਵਿੱਚੋਂ ਭੈ ਆਉਣ ਲੱਗ ਜਾਂਦਾ, ਡਰ ਲੱਗਣ ਲੱਗ ਜਾਂਦਾ ਆ, ਰਾਤ ਨੂੰ ਸੁੱਤੇ ਪਿਆਂ ਨੂੰ ਡਰ ਲੱਗਦਾ ਆ, ਦਬਾਅ ਪੈਂਦਾ ਹੋਵੇ ਜਾਂ ਫਿਰ ਕੋਈ ਬੱਚਾ, ਕੋਈ ਵੱਡਾ ਤਬਕ ਕੇ ਉੱਠ ਜਾਂਦਾ ਹੋਵੇ, ਤਾਂ ਇਸ ਦੇ ਹੱਲ ਲਈ ਤੁਸੀਂ ਇੱਕ ਕਾਲੇ ਕੱਪੜੇ ਦੇ ਵਿੱਚ ਸੇਤੀ ਸਰੋਂ ਅਤੇ ਅਜਵਾਇਣ ਬੰਨ੍ਹ ਕੇ ਥੋੜ੍ਹੀ ਜਿਹੀ ਆਪਣੇ ਕਮਰਿਆਂ ਦੇ ਦਰਵਾਜ਼ੇ ਨਾਲ ਬੰਨ੍ਹ ਦਿਓ। ਇਸ ਨਾਲ ਜੋ ਡਰ ਲੱਗਣ ਵਾਲੀ ਸਮੱਸਿਆ ਹੈ, ਇਸ ਦਾ ਵੀ ਨਾਸ਼ ਹੋਵੇਗਾ। ਫਿਰ ਇਸ ਤੋਂ ਬਾਅਦ ਤੁਹਾਡੇ ਘਰ ਦੇ ਵਿੱਚ ਤੁਹਾਨੂੰ ਕੋਈ ਵੀ ਡਰ ਭੈ ਨਹੀਂ ਆਵੇਗਾ। ਸੋ ਦੋਸਤੋ, ਜਿਹੜਾ ਵੀ ਇਹਨਾਂ ਅਮਲਾਂ 'ਤੇ ਵਿਸ਼ਵਾਸ ਰੱਖ ਕੇ ਇਹਨਾਂ ਅਮਲਾਂ ਨੂੰ ਕਰਦਾ ਹੈ, ਉਸ ਦਾ ਬੇੜਾ ਜ਼ਰੂਰ ਪਾਰ ਹੁੰਦਾ ਹੈ, ਕਿਉਂਕਿ ਵਿਸ਼ਵਾਸ ਦੀ ਹੀ ਸਾਰੀ ਗੱਲ ਹੈ। ਦੇਖਿਆ ਕਿਸੇ ਨੇ ਵੀ ਕੁਝ ਨਹੀਂ ਹੁੰਦਾ, ਅਜ਼ਮਾਏ 'ਤੇ ਹੀ ਪਤਾ ਲੱਗਦਾ ਹੈ। ਇਸ ਲਈ ਬਿਲਕੁਲ ਵਿਸ਼ਵਾਸ ਦੇ ਨਾਲ ਤੁਸੀਂ ਇਹ ਉਪਾਅ ਕਰਨਾ ਆ, ਤੁਹਾਨੂੰ ਫਾਇਦਾ ਜ਼ਰੂਰ ਮਿਲੇਗਾ। ਸੋ ਦੋਸਤੋ, ਜੇਕਰ ਤੁਸੀਂ ਸਾਡੇ ਚੈਨਲ 'ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਬੈਲ ਆਈਕਨ 'ਤੇ ਪ੍ਰੈਸ ਕਰਕੇ ਆਲ 'ਤੇ ਕਲਿੱਕ ਕਰਨਾ, ਤਾਂ ਜੋ ਆਪ ਸਭ ਨੂੰ ਸਾਡੀ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲ ਸਕੇ। ਇਸ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ, ਕਮੈਂਟ ਬਾਕਸ ਵਿੱਚ Jai Peera di ਜ਼ਰੂਰ ਲਿਖਣਾ। ਇਸੇ ਤਰ੍ਹਾਂ ਦੇ kalma mantra path, ਦੁਆ ਫਰਿਆਦ, ਅਮਲ ਵਜ਼ੀਫੇ ਆਪ ਸਭ ਲਈ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਸੋ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। Jai Peera di।